ਇਹ ਉਹ ਸ਼ਖਸ ਹੈ ਜਿਸ ਨੇ ਕਿ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਹੈ ਔਰ ਤਕਰੀਬਨ ਜੇਕਰ ਤਸਵੀਰ ਦੇ ਹਿਸਾਬ ਨਾਲ ਦੇਖੀਏ ਤਾਂ ਕੋਈ 20-22 ਸਾਲ ਦਾ ਨੌਜਵਾਨ ਲੱਗਦਾ।
ਤਾਂ 9 ਸਾਲ ਤੋਂ ਇੱਥੋਂ ਸੇਵਾ ਕਰ ਰਹੇ ਸੀ, ਉਹਦਾ ਤੇ ਕੁਝ ਗਿਆ ਨਹੀਂ, ਪਰ ਜਿਹੜੇ ਇੱਥੇ ਰਹਿ ਰਹੇ ਆ, ਜਿਨ੍ਹਾਂ ਦੇ ਦਿਲ ਨੂੰ ਠੇਸ ਪਹੁੰਚੀ, ਉਹਨਾਂ ਨੂੰ ਪਤਾ ਵਾ ਕਿ ਉਹ ਕੌਣ ਸ਼ਖਸ ਸੀ। ਉਹ ਤਾਂ ਕਰਕੇ ਚੱਲ ਗਿਆ। ਅਸੀਂ ਇਹ ਮੰਗ ਕਰਦੇ ਹਾਂ ਕਿ ਉਹਨੂੰ ਜਲਦੀ ਜਲਦੀ ਕਾਰਵਾਈ ਕੀਤੀ ਜਾਏ ਤੇ ਉਹਨੂੰ ਸਲਾਖਾਂ ਸੁੱਟਿਆ ਜਾਵੇ।
ਜ਼ਿਲ੍ਹੇ ਗੁਰਦਾਸਪੁਰ ਦੇ ਥਾਣਾ ਕਮਾਨ ਦੇ ਅਧੀਨ ਪੈਂਦੇ ਅਠਵਾਲ ਪੁਲ ਤੇ ਸਥਿਤ ਬਾਬਾ ਅਮਰਦਾਸ ਜੀ ਗੁਰਦੁਆਰਾ ਸਾਹਿਬ ਵਿਖੇ ਇੱਕ ਮੰਦਭਾਗੀ ਘਟਨਾ ਵਾਪਰੀ ਹੈ, ਜਿਸ ਦੇ ਵਿੱਚ ਮੁੱਖ ਸੇਵਾਦਾਰ ਬਾਬਾ ਬਲਵਿੰਦਰ ਸਿੰਘ ਹੋਰਾਂ ਦਾ ਕਤਲ ਹੋ ਗਿਆ ਹੈ। ਔਰ ਮੈਂ ਦੱਸਣਾ ਚਾਹਾਂਗਾ, ਅਸੀਂ ਇਸ ਵਕਤ ਖੜੇ ਹਾਂ ਗੁਰਦੁਆਰਾ ਬਾਬਾ ਅਮਰਦਾਸ ਜੀ ਅਠਵਾਲ ਪੁਲ ਦੇ ਉੱਤੇ। ਤੁਸੀਂ ਇਹ ਦੇਖ ਸਕਦੇ ਹੋ ਬਾਹਰੀ ਦ੍ਰਿਸ਼ ਨੇ ਗੁਰਦੁਆਰਾ ਸਾਹਿਬ ਦੇ, ਔਰ ਇੱਥੋਂ ਦੇ ਹੀ ਮੁੱਖ ਸੇਵਾਦਾਰ ਸਨ ਬਾਬਾ ਬਲਵਿੰਦਰ ਸਿੰਘ ਹੋਰੀ, ਜੋ ਕਿ 13ਵੇਂ ਮੁਖੀ ਦਮਦਮੀ ਟਕਸਾਲ ਦੇ ਜਿਹੜੇ ਕਰਤਾਰ ਸਿੰਘ ਭਿੰਡਰਾਂ ਵਾਲੇ ਸਨ, ਉਹਨਾਂ ਦੇ ਭਤੀਜੇ ਵੀ ਲੱਗਦੇ ਸਨ ਔਰ ਇੱਥੇ ਹੀ ਸੇਵਾ ਕਰਦੇ ਸਨ। ਔਰ ਮੈਂ ਦੱਸਣਾ ਚਾਹਾਂਗਾ ਕਿ ਬੀਤੀ ਦੇਰ ਰਾਤ 11:30 ਵਜੇ ਦੇ ਕਰੀਬ ਦਾ ਸਮਾਂ ਦੱਸਿਆ ਜਾ ਰਿਹਾ ਕਿ ਜਦੋਂ ਜਦੋਂ ਉਹਨਾਂ ਦਾ ਜਿਹੜਾ ਹੈ ਉਹ ਕਤਲ ਹੋ ਗਿਆ ਹੈ ਜਿਹੜਾ।
10:15।
ਔਰ ਇਹ ਮੈਂ ਦੱਸਣਾ ਚਾਹਾਂਗਾ, ਇਹ ਉਹ ਜਗ੍ਹਾ ਹੈ, ਇੱਥੇ ਇਹਨਾਂ ਕਮਰਿਆਂ ਦੇ ਵਿੱਚ ਹੀ ਜਿਹੜਾ ਹੈ ਉਹ ਇੱਥੇ ਰਹਿੰਦੇ ਸਨ ਔਰ ਇੱਥੋਂ ਹੀ ਉਹ ਸੇਵਾ ਦਸਤਾ ਜਿਹੜੀ ਹੈ ਸੰਭਾਲਦੇ ਸਨ। ਔਰ ਇਸ ਕਮਰੇ ਦੇ ਅੰਦਰ ਜੋ ਹੈ ਉਹ ਬੀਤੀ ਰਾਤ ਵੀ ਜਦੋਂ ਆਪਾਂ ਆਰਾਮ ਕਰ ਰਹੇ ਸਨ ਤਾਂ ਇੱਕ ਸੇਵਾਦਾਰ ਜਿਹੜਾ ਕਿ ਉਹਨਾਂ ਦੇ ਨਾਲ ਉੱਥੇ ਮੌਜੂਦ ਸੀ, ਉਸ ਦੇ ਵੱਲੋਂ ਹੀ ਜੋ ਹੈ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ। ਰਮਨਜੀਤ ਸਿੰਘ ਨਾਮ ਦਾ ਉਹ ਸ਼ਖਸ ਦੱਸਿਆ ਜਾ ਰਿਹਾ ਜਿਸ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜੀ ਤਸਵੀਰ ਇਸ ਵਕਤ ਸਕਰੀਨ ਦੇ ਉੱਤੇ ਦੇਖ ਰਹੇ ਹੋ, ਇਹ ਬਾਬਾ ਬਲਵਿੰਦਰ ਸਿੰਘ ਹੋਰਾਂ ਦਾ ਇਹ ਤਸਵੀਰ ਹੈ ਜਿਨ੍ਹਾਂ ਦਾ ਰਾਤ ਕਤਲ ਕਰ ਦਿੱਤਾ ਗਿਆ ਹੈ। ਔਰ ਇਸ ਜਗ੍ਹਾ ਦੇ ਉੱਤੇ ਇਸ ਕਮਰੇ ਦੇ ਵਿੱਚ ਉਹ ਮੌਜੂਦ ਸਨ, ਜਿੱਥੇ ਕਿ ਨਾਲ ਹੀ ਉਹ ਸੇਵਾਦਾਰ ਮੌਜੂਦ ਸੀ ਜਿਸ ਨੇ ਕਿ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਹੈ। ਫਿਲਹਾਲ ਇੱਥੇ ਹੋਰ ਵੀ ਲੋਕ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਕਿਸ ਤਰ੍ਹਾਂ ਦੇ ਇਹ ਘਟਨਾ ਨੂੰ ਜੋ ਹੈ ਉਹ ਅੰਜਾਮ ਦਿੱਤਾ ਗਿਆ, ਕੀ ਜਾਣਕਾਰੀ ਮਿਲੀ ਹੁਣ ਤੱਕ, ਕਿਸ ਤਰ੍ਹਾਂ ਘਟਨਾ ਨੂੰ ਅੰਜਾਮ ਦਿੱਤਾ ਹੈ, ਕੌਣ ਉਹ ਸ਼ਖਸ ਸੀ, ਕਿ ਉਸ ਵੇਲੇ ਕੋਈ ਹੋਰ ਵੀ ਇੱਥੇ ਮੌਜੂਦ ਸੀ ਜਾਂ ਕਿਵੇਂ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ?
ਦੋ ਮੁੰਡੇ ਸੀਗੇ ਜੀ, ਇੱਕ ਅੰਮ੍ਰਿਤਪਾਲ ਸੀਗਾ, ਉਹ ਆਪਣੇ ਕਮਰੇ ਦੇ ਵਿੱਚ ਸੀਗਾ। ਇਹ ਮੁੰਡਾ ਜਿਹੜਾ ਹੈਗਾ ਉਹਨਾਂ ਨੂੰ ਮਾਲਸ਼ ਕਰਨ ਡਿਆ ਹੈਗਾ, ਰੋਟੀ ਖਾ ਕੇ ਮਾਲਸ਼ ਕਰਨ ਡਿਆ ਸੀ। ਸੌਣਾ ਇਹਨੇ ਉੱਧਰ ਜਾ ਕੇ। ਜੋ ਇੱਧਰ ਰੌਲਾ ਪਿਆ, ਉਹ ਮੁੰਡਾ ਜਿਹੜਾ ਇੱਧਰ ਆਇਆ, ਉਹਨੇ ਵੇਖਿਆ ਕੁੰਡੀ ਲੱਗੀ ਅੰਦਰ, ਉਹ ਵਾਪਸ ਗਿਆ ਜੀ। ਜੋ ਵਾਪਸ ਗਿਆ ਆ ਤੇ ਮੁੜ ਕੇ ਉਹਨੇ ਜਾ ਕੇ ਤੇ ਆਪਣੇ ਬਿੱਟੂ ਮੁੰਡਾ ਆ ਮੀਕਿਆਂ ਦਾ, ਉਹਨੂੰ ਫੋਨ ਕੀਤਾ ਆ। ਹਾਂਜੀ, ਉਹਨੂੰ ਫੋਨ ਕੀਤਾ ਆ, ਉਦੋਂ ਬਾਅਦ ਫਿਰ ਵਾਪਸ ਆਇਆ। ਇਹ ਜਿਹੜਾ ਮੁੰਡਾ ਹੈ ਨਿਕਲ ਕੇ ਆਇਆ ਨੂੰ ਨੱਠਾ ਜੀ, ਐਨੂੰ ਨੱਠਾ ਆ, ਕੈਮਰੇ ਦੇ ਵਿੱਚ ਆਉਂਦਾ ਹੈ। ਉਦੋਂ ਬਾਅਦ ਫਿਰ ਐ ਬੂਹੇ ਨੂੰ ਨੱਠਾ, ਫਿਰ ਐ ਨੂੰ ਨੱਠਦਾ ਨੱਠਦਾ ਕੈਮਰੇ ਦੇ ਵਿੱਚ ਆਉਣ ਡਿਆ, ਐ ਨੂੰ ਚਲ ਗਿਆ ਜੀ। ਇਹ ਕਾਦੀਆਂ ਦਾ ਮੁੰਡਾ ਦੱਸਦੇ ਆ ਜੀ, ਕਾਦੀਆਂ ਏਰੀਏ ਦਾ।
ਜਦੋਂ ਜਿਹੜਾ ਤੁਸੀਂ ਦੱਸਿਆ ਦੂਸਰਾ ਸਾਥੀ ਵੀ ਇੱਥੇ ਮੌਜੂਦ ਸੀ, ਕੀ ਉਹਨੇ ਛਡਾਉਣ ਦੀ ਜਾਂ ਫੜਨ ਦੀ ਜਾਂ ਕੋਈ ਗੱਲ?
ਨਹੀਂ, ਇਹ ਅੰਦਰ ਕੁੰਡੀ ਲਾਈ ਸੀ ਜੀ ਇਹਨਾਂ ਨੇ, ਇਹਨਾਂ ਕੁੰਡੀ ਲਾ ਲਈ। ਉਹ ਤਾਂ ਕੋਈ ਵੇਖਿਆ ਉਹਨੇ ਬੂਹਾ ਜਦੋਂ ਬੰਦ ਹੈ ਜੀ, ਉਹ ਦਫਾ ਮੁੜ ਕੇ ਆਪਣੇ ਕਮਰੇ ਗਿਆ, ਉਹਨੇ ਫੋਨ ਕੀਤਾ, ਹੋਰ ਸਾਥੀਆਂ ਨੂੰ ਫੋਨ ਕੀਤਾ, ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਨੱਠ ਗਿਆ ਜੀ।
ਜਿਹਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਉਹ ਪੱਕਾ ਇੱਥੇ ਰਹਿੰਦਾ ਸੀ ਕਿ ਜਾਂ ਉਹ ਕਦੀ ਕਦੀ ਆਉਂਦਾ?
ਟੈਂਪਰੇਰੀ 4 ਕੁ ਦਿਨ ਹੋਏ ਆ ਇਹਨੂੰ, 3-4 ਦਿਨ ਪਹਿਲਾਂ ਵੀ ਆਉਂਦਾ ਸੀ, ਚੱਲ ਜਾਂਦਾ ਹੈ। ਹਾਂਜੀ,
ਕਿਸ ਕਿਸ ਚੀਜ਼ ਨਾਲ ਇਸ ਘਟਨਾ ਨੂੰ ਅੰਜਾਮ ਦਿੱਤਾ?
ਇਹ ਸਾਨੂੰ ਐਵੇਂ ਜ਼ਿਆਦਾ ਇੱਧਰ ਖੰਜਰ ਮਾਰੇ, ਉਹਦੇ ਕੋਲ ਖੰਜਰ ਹੈਗਾ ਜੀ, ਖੰਜਰ ਦੀ ਇੱਕ।
ਕੀ ਕੋਈ
ਹਾਂਜੀ, ਇੱਕ ਉਹਦਾ ਪਿਸਤੌਲ ਹੈਗਾ ਬਾਬਾ ਜੀ ਦੇ ਅੰਦਰ, ਕੋਈ ਰਿਵਾਲਵਰ ਵੀ ਹੈ ਨਹੀਂਗਾ ਜੀ, ਕੋਈ ਮਾਇਆ ਇੱਕ ਮਾਇਆ ਵੀ ਹੈ ਨਹੀਂਗੀ।
ਜੀ।
ਤੇ ਉਹ ਲੈ ਕੇ ਰਾਤ ਹੀ ਦੌੜ ਗਿਆ?
ਹਾਂਜੀ, ਉਹ ਆਪ ਨੇ ਨੱਠਾ, ਕੈਮਰਾ ਦੱਸਦਾ ਜੀ, ਐਨੂੰ ਮੁੜ ਕੇ ਨਹਿਰੇ ਚੜ ਗਿਆ ਜੀ।
ਇਹ ਜਿਹੜਾ ਅੰਮ੍ਰਿਤਪਾਲ ਸਿੰਘ ਤੁਸੀਂ ਦੱਸ ਰਹੇ ਹੋ ਨਾਲ ਵਾਲੇ ਕਮਰੇ ਦੇ ਵਿੱਚ ਸੀ, ਇਹਨੇ ਕੋਈ ਪਿੱਛਾ ਕੀਤਾ ਜਾਂ ਕੀ ਕਿੱਦਾਂ ਕੁਝ?
ਨਹੀਂ, ਇਹ ਇਕੱਲਾ ਹੈ ਕਿ ਇਹਦੇ ਆਪ ਆਪਣੀ ਜਾਨ ਲੁਕਾਈ ਨੇ, ਦਵਾ ਦਾ ਅੰਦਰ ਹੋ ਗਿਆ ਜੀ।
ਠੀਕ ਹੈ, ਉਹਨੇ ਕੋਈ ਗੱਲ ਦੱਸੀ ਹੈ ਉਹਨੇ ਜਾਂ ਅੰਮ੍ਰਿਤਪਾਲ ਸਿੰਘ ਇੱਥੇ ਮੌਜੂਦ ਨੇ?
ਹਾਂ, ਕਹਿੰਦਾ ਆਵਾਜ਼ ਚੀਕ ਨਿਕਲੀ ਹੈ, ਆਵਾਜ਼ ਆਈ।
ਇੱਥੇ ਹੈਗੇ ਨੇ ਇਸ ਵਕਤ ਉਹ ਮੌਜੂਦ ਨੇ?
ਨਹੀਂ, ਉਹ ਠਾਣੀ
ਅੱਛਾ, ਕੀ ਉਹਨਾਂ ਨੇ ਕੋਈ ਦੱਸਿਆ ਹੈ ਉਹਨਾਂ ਨੇ ਕਿ ਕੀ ਕੋਈ ਪਹਿਲਾਂ ਕੋਈ ਰੰਜਿਸ਼ ਸੀ ਜਾਂ ਕੋਈ ਅੱਜ ਇਹੀ ਗੱਲਬਾਤ ਕਦੀ ਕੀਤੀ ਸੀ ਉਹਨੇ?
ਨਹੀਂ, ਕੋਈ ਇਹੋ ਜਿਹੀ ਕੋਈ ਗੱਲ, ਇਹੋ ਜਿਹੀ ਕੋਈ ਗੱਲ ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ।
ਆਪਸ ਵਿੱਚ ਉਹਨੇ ਕੋਈ ਗੱਲ ਨਹੀਂ ਸਾਂਝੀ?
ਨਹੀਂ ਜੀ, ਨਹੀਂ, ਕੀ ਗੱਲ ਹੋ ਗਈ ਹੈ ਮੰਜੇ ਤੇ ਨਹੀਂ ਕਿ ਆਪ ਵੇਖ ਹੀ ਲਿਆ ਆਪ ਜੀ ਨੇ ਜਿਹੜੇ ਬੰਨੇ ਹੈਗੀ ਹੈ।
ਕੀ ਮੰਗ ਕਰਦੇ ਹੋ ਤੁਸੀਂ ਹੁਣ?
ਇਹ ਇਨਸਾਫ ਮਿਲਣਾ ਚਾਹੀਦਾ ਜੀ। ਹਾਂਜੀ।
ਪੁਲਿਸ ਨੇ ਆ ਕੇ ਫਿਰ ਜਾਂਚ ਕੀਤੀ ਸਾਰੇ?
ਹਾਂ, ਪੁਲਿਸ ਦਾ ਡਿਊਟੀ ਵੀ ਰਾਤ ਆਇਆ ਜੀ, ਸਾਰੀ ਰਾਤ ਇੱਥੇ ਰਹੇ, ਸਵੇਰੇ ਅੰਮ੍ਰਿਤ ਵੇਲੇ ਗਏ ਆ ਜੀ। ਸਾਰਾ ਇੱਥੇ ਰਹੇ ਨੇ, ਉਹਨਾਂ ਨੇ ਪੂਰੀ ਨੱਠੋਬਾਜ ਕਰਨ ਲਏ ਜੀ। ਉਹਨਾਂ ਉਹਦੇ ਘਰ ਵੀ ਰਾਤ ਛਾਪਾ ਮਾਰਿਆ ਕਾਦੀਆਂ ਵਾਲੀ ਪੁਲਿਸ ਨੇ, ਬਟਾਲੇ ਕੋ ਉਹਨਾਂ ਦੇ ਸਾਥੀ ਬਟਾਲੇ ਵੀ ਮਾਰਿਆ ਜੀ, ਨੱਠੇ ਫਿਰਦੇ ਰਾਤ ਦੇ।
ਹਾਂ ਬਿਲਕੁਲ, ਇਹ ਤੁਸੀਂ ਸੁਣਿਆ ਹੈ, ਇਹ ਜਿਹੜੇ ਇੱਥੇ ਮੌਜੂਦ ਲੋਕ ਨੇ ਉਹਨਾਂ ਨੇ ਦੱਸਿਆ ਹੈ ਕਿ ਇਹ ਸੇਵਾਦਾਰ ਜਿਹੜਾ ਹੈ ਉਹ ਇੱਥੇ ਸੇਵਾ ਕਰਦਾ ਸੀ। ਹੋਰ ਵੀ ਕੁਝ ਲੋਕ ਇੱਥੇ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ। ਬਾਬਾ ਜੀ, ਕਿਵੇਂ ਇਹ ਜਿਹੜੀ ਸਾਰੀ ਘਟਨਾ ਹੋਈ ਹੈ ਜਾਂ ਕਿਹੜੀ ਇਹ ਗੱਲਾਂ ਜਿਹੜੀਆਂ ਜਿਹੜੇ ਸੇਵਾਦਾਰ ਅਮਰਪਾਲ ਨੇ ਜਿਹੜਾ ਹੋਰ ਵੀ ਇੱਥੇ ਮੌਜੂਦ ਸੀ, ਕੀ ਉਹਨੇ ਦੱਸਿਆ?
ਵੇਖੋ, ਉਹ ਤੇ ਹੁਣ ਅੰਦਰ ਜਦੋਂ ਸਾਰੇ ਬੈਠੇ ਸੀ, ਉਹ ਤੇ ਉਹਨਾਂ ਨੂੰ ਪਤਾ ਜਾਂ ਉਹ ਮੁੰਡੇ ਨੂੰ ਪਤਾ, ਜਦੋਂ ਫੜਿਆ ਜਾਊ ਤਫਤੀਸ਼ ਹੋਊਗੀ, ਉਹ ਦੱਸੂਗਾ ਕੀ ਕਾਰਨ ਕਰਕੇ ਮੈਂ ਕੀਤਾ ਹੈ ਨਾ। ਬਾਕੀ ਉਹਨੇ ਖੰਜਰ ਬਹੁਤ ਬੁਰੀ ਤਰ੍ਹਾਂ ਮਤਲਬ ਜਿਹੜਾ ਵਾਰ ਕੀਤੇ ਆ, ਕਾਫੀ ਸੱਟਾਂ ਲੱਗੀਆਂ ਵਾ ਤੇ ਉਹਦੇ ਕਰਕੇ ਜਿਹੜਾ ਮਤਲਬ ਜ਼ਖਮੀ ਰਹੇ, ਜੱਦੋ ਜਹਿਦ ਹੁੰਦੀ ਰਹੀ, ਕਾਫੀ ਟਾਈਮ ਲੱਗਾ ਵਾ, ਕੋਈ 2-4 ਮਿੰਟ ਦੀ ਗੱਲ ਨਹੀਂ ਹੈਗੀ। ਤੇ
ਉਹਦੀ ਪਛਾਣ ਹੈ ਉਹ ਬੰਦੇ ਦੀ ਵੀ ਉਹ ਕਿੱਥੋਂ ਦਾ ਰਹਿਣ ਵਾਲਾ?
ਹਾਂਜੀ, ਉਹਦੀ ਪਛਾਣ ਆ, ਸਾਰਾ ਪਤਾ, ਫੋਟੋ।
ਕਿੱਥੋਂ ਦੇ ਰਹਿਣ ਵਾਲਾ?
ਉਹ ਕਾਦੀਆਂ ਲਾਗੇ ਸਲਾਹਪੁਰ ਪਿੰਡ ਪੈਂਦਾ, ਉੱਥੋਂ ਦਾ ਰਹਿਣ ਵਾਲਾ।
ਉਹਦੀ ਕੋਈ ਫੋਟੋ ਜਾਂ ਕੋਈ ਤਸਵੀਰ ਉਹਦੀ ਉਹ ਇਸ ਵਕਤ ਮੌਜੂਦ ਹੈ?
ਵਿਖਾ ਦਿੰਦੇ ਜੀ, ਉਹਦੀ ਫੋਟੋ ਤੁਹਾਨੂੰ ਵਿਖਾ ਦਿੱਤੀ ਜਾਂਦੀ ਹੈ।
ਬਿਲਕੁਲ, ਇਹ ਉਹ ਸ਼ਖਸ ਹੈ ਜਿਸਨੇ ਕਿ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਹੈ ਔਰ ਤਕਰੀਬਨ ਜੇਕਰ ਤਸਵੀਰ ਦੇ ਹਿਸਾਬ ਨਾਲ ਦੇਖੀਏ ਤਾਂ ਕੋਈ 20-22 ਸਾਲ ਦਾ ਨੌਜਵਾਨ ਲੱਗਦਾ ਹੈ।
ਹਾਂਜੀ, 20-22 ਸਾਲ ਦਾ ਨੌਜਵਾਨ ਆ। ਵੇਖੋ ਜੀ, ਬਹੁਤ ਬਾਬਾ ਜੀ ਦੀ ਸਿੱਖੀ ਸੇਵਕ ਸੀ ਇੱਥੇ, ਮਤਲਬ ਬਹੁਤ ਜ਼ਿਆਦਾ ਪ੍ਰਚਾਰ ਕੀਤਾ, 9 ਸਾਲ ਤੋਂ ਇੱਥੋਂ ਸੇਵਾ ਕਰ ਰਹੇ ਸੀ। ਉਹਦਾ ਤੇ ਕੁਝ ਗਿਆ ਨਹੀਂ, ਪਰ ਜਿਹੜੇ ਇੱਥੇ ਰਹਿ ਰਹੇ ਆ, ਜਿਨ੍ਹਾਂ ਦੇ ਦਿਲ ਨੂੰ ਠੇਸ ਪਹੁੰਚੀ, ਉਹਨਾਂ ਨੂੰ ਪਤਾ ਵਾ ਕਿ ਉਹ ਕੌਣ ਸ਼ਖਸ ਸੀ। ਉਹ ਤਾਂ ਕਰਕੇ ਚੱਲ ਗਿਆ। ਅਸੀਂ ਇਹ ਮੰਗ ਕਰਦੇ ਹਾਂ ਕਿ ਉਹਨੂੰ ਜਲਦੀ ਜਲਦੀ ਕਾਰਵਾਈ ਕੀਤੀ ਜਾਏ ਤੇ ਉਹਨੂੰ ਸਲਾਖਾਂ ਸੁੱਟਿਆ ਜਾਏ।
ਬਿਲਕੁਲ, ਇਹ ਸਨ ਲੋਕ, ਇਹ ਸੇਵਾਦਾਰ ਜਿਹੜੇ ਇੱਥੇ ਹੋਰ ਵੀ ਮੌਜੂਦ ਨੇ ਔਰ ਉਹਨਾਂ ਨੇ ਕਿਹਾ ਕਿ ਉਹਨਾਂ ਦੇ ਮਨ ਨੂੰ ਕਾਫੀ ਜ਼ਿਆਦਾ ਜਿਹੜੀ ਹੈ ਠੇਸ ਪਹੁੰਚੀ ਹੈ ਇਸ ਘਟਨਾ ਨਾਲ ਔਰ ਉਹ ਮੰਗ ਕਰਦੇ ਨੇ ਕਿ ਜਲਦੀ ਤੋਂ ਜਲਦੀ ਜਿਹੜੀ ਹੈ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇ ਔਰ ਇਸ ਸ਼ਖਸ ਨੂੰ ਜੋ ਹੈ ਉਹ ਕਾਬੂ ਕਰਕੇ ਸਲਾਖਾਂ ਪਿੱਛੇ ਲਿਆਂਦਾ ਜਾਏ ਔਰ ਇਨਸਾਫ ਦਿਵਾਇਆ ਜਾਏ, ਕਿਉਂਕਿ ਅਜਿਹੀ ਮੰਦਭਾਗੀ ਘਟਨਾ ਜਿਹੜੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਵਾਪਰੀ ਹੈ। ਇਸ ਤੋਂ ਜਿਹੜੀ ਹੈ ਅਜਿਹੀ ਸਖਤ ਮਿਸਾਲੀ ਸਜ਼ਾ ਦਿੱਤੀ ਜਾਵੇ ਤਾਂ ਜੋ ਕਿ ਬਾਕੀਆਂ ਨੂੰ ਵੀ ਇਹ ਸਾਰੀ ਜਿਹੜੀ ਹੈ ਇੱਕ ਸੇਧ ਮਿਲ ਸਕੇ ਕਿ ਅਜਿਹੀ ਘਟਨਾ ਜਿਹੜੀ ਹੈ ਗੁਰਦੁਆਰੇ ਦੇ ਵਿੱਚ ਜਿਹੜੀ ਅੱਗੋਂ ਤੋਂ ਨਾ ਵਾਪਰ ਸਕੇ। ਕੈਮਰਾ ਪਰਸਨ ਪ੍ਰੀਤ ਦੇ ਨਾਲ ਰਵੀ ਬਖਸ਼ ਸਿੰਘ, PTC news, Gurdaspur.